ਹੈਲੋ ਭਾਈ, ਕੌਣ ਬੋਲਦਾ?
ਮਨਦੀਪ ਬੋਲਦੀ ਸੀ ਡੈਡੀ ਜੀ।
ਹਾਂ ਮਨਦੀਪ ਪੁੱਤ, ਬੋਲੋ।
ਰੋਟੀ ਪਾਣੀ ਖਾ ਲਿਆ ਤੁਸੀਂ?
ਹਾਂ, ਰੋਟੀ ਖਾ ਲਿਆ ਸੀਗਾ। ਦੂਜੇ ਵਾਲੀ ਵੱਡੀ ਨੂੰਹ ਸੀਗੀ ਨਾ ਤੁਹਾਡੀ, ਉਹ ਫੜਾ ਗਈ ਸੀਗੀ ਰੋਟੀ।
ਅੱਛਾ।
ਹਾਂ, ਬਸ ਮੈਂ ਪਿਆ।
ਹਾਂ, ਮੈਂ ਤਾਂ ਉਦੋਂ ਨਹਾਈ ਜਾਂਦੀ ਸੀਗੀ ਤੇ ਦੀਦੀ ਕਹਿੰਦੇ ਸੀ ਚਲੋ ਮੈਂ ਫੜਾ ਦਿੰਦੀ ਹੈਗੀ।
ਹੂੰ। ਹੂੰ।
ਤੇ ਆਪਣੇ ਤੁਸੀਂ ਰੂਮ 'ਚ ਹੋ ਜਾਂ ਬਾਹਰ ਘੁੰਮਣ ਗਏ ਹੋਗੇ?
ਨਹੀਂ, ਮੈਂ ਇੱਥੇ ਭਾਈ ਪਿਆ ਸੀਗਾ ਕੁਛ ਚਿਰ ਤਾਂ ਮੈਂ ਫੋਨ ਫਾਨ ਜਿਹਾ ਦੇਖੀ ਗਿਆ ਤੇ ਫਿਰ ਮੈਨੂੰ ਨੀਂਦ ਜਿਹੀ ਆਉਂਦੀ ਸੀਗੀ। ਫਿਰ ਮੈਂ ਪਿਆ, ਤੂੰ ਨਵੇਂ ਨੰਬਰ ਤੋਂ ਮੈਨੂੰ ਘੰਟੀ ਲਾਈ ਹੈ, ਨੰਬਰ ਕਿਹਦਾ ਹੈਗਾ ਇਹ?
ਆਹ ਡੈਡੀ ਜੀ ਲੈਤਾ ਤਾਂ ਹੋਇਆ, ਤੁਹਾਨੂੰ ਕੋਈ ਨੰਬਰ ਹਜੇ ਆਇਆ ਨਹੀਂ ਸੀਗਾ?
ਨਹੀਂ ਨਹੀਂ, ਮੇਰੇ ਕੋਲ ਦੂਜਾ 82345 ਵਾਲਾ ਨੰਬਰ ਹੈ ਮੇਰੇ ਕੋਲ ਤਾਂ।
ਆਹ ਮੇਰੇ ਭਰਾ ਨੇ ਦਵਾਇਆ ਸੀਗਾ ਉਹ ਨੰਬਰ ਤੇ, ਫਿਰ ਰੇਂਜ ਘੱਟ ਰਹਿੰਦੀ ਸੀ ਨਾ ਆਪਣੇ।
ਇਹ ਅੱਛਾ ਅੱਛਾ।
ਹਾਂ, ਤੇ ਆਹ ਫਿਰ ਉੱਥੋਂ ਦਵਾਇਆ ਸੀ, ਸਿਮ ਦਵਾਈ ਸੀਗੀ। ਤੁਹਾਨੂੰ ਨੰਬਰ ਦੇਣਾ ਭੁੱਲ ਗਏ ਸ਼ਾਇਦ ਇਹ ਵੀ ਉਹਨਾਂ ਨੂੰ ਵੀ ਜ਼ਿਆਦਾ ਕਾਹਲੀ ਸੀਗੀ, ਇਹ ਵੀ ਚਲੇ ਗਏ ਲੁਧਿਆਣੇ ਕੰਮ, ਤੁਹਾਨੂੰ ਪਤਾ ਆਪਣਾ ਥੋਕ ਦਾ ਕੰਮ ਹੈਗਾ।
ਉਹ ਮੈਨੂੰ ਹੂੰ। ਹੂੰ ਹੂੰ, ਅੱਛਾ। ਤੇ ਕਿਵੇਂ ਉਹ ਰਾਜਵੀਰ ਆਇਆ ਨਹੀਂ ਹਜੇ ਤੱਕ ਘਰੇ?
ਰਾਜਵੀਰ ਤਾਂ ਡੈਡੀ ਜੀ ਆਉਂਦਾ ਨੀ ਗਾ 4-5 ਦਿਨ।
ਅੱਛਾ, ਉਹਨਾਂ ਨੇ ਕੰਜਰ ਨੇ ਮੈਨੂੰ ਦੱਸਿਆ ਹੀ ਨੀਗਾ ਵੀ ਰਾਜਵੀਰ ਕਹਿੰਦਾ ਮੈਨੂੰ ਕਹਿੰਦਾ ਮੈਂ ਆ ਜਾਊਂਗਾ ਡੈਡੀ, ਤੇ ਕੋਈ ਫੋਨ ਫਾਨ ਵੀ ਨਹੀਂ ਕੀਤਾ ਉਸਨੇ, ਅੱਗੇ ਤਾਂ ਕਰ ਦਿੰਦਾ ਹੁੰਦਾ।
ਹਾਂ ਡੈਡੀ ਜੀ, ਤੁਹਾਨੂੰ ਤਾਂ ਦੱਸਣਾ ਹੀ ਚਾਹੀਦਾ, ਤੁਹਾਨੂੰ ਕਿਉਂ ਨੀ ਦੱਸਿਆ ਗਾ?
ਪਤਾ ਨਹੀਂ ਭਾਈ, ਹੁਣ ਮੈਨੂੰ ਤਾਂ ਕੋਈ ਪਤਾ ਨਹੀਂ ਗਾ। ਮੈਂ ਤਾਂ ਹੁਣ ਗੇਟ ਦੇ ਬਾਹਰਲਾ ਕੁੰਡਾ ਵੀ ਨਹੀਂ ਲਾਇਆ। ਮੈਂ ਕਿਹਾ ਚਲੋ ਰਾਤ ਨੂੰ ਕਵੇਲੇ ਆਉਂਦਾ।
ਨਹੀਂ ਡੈਡੀ ਜੀ, ਤੁਸੀਂ ਲਾ ਆਇਓ, ਐਂ ਕਹੋ ਨੌਕਰ ਨੂੰ ਕਹਿ ਦੋ ਲਾ ਆਊਗਾ ਆਪਣੇ।
ਹੂੰ, ਨੌਕਰ ਨੂੰ ਕਵਾਂ?
ਹੂੰ।
ਚਲੋ ਨੌਕਰ ਨੂੰ ਮੈਂ ਆਵਾਜ਼ ਮਾਰ ਦੂੰਗਾ, ਉਹਨੂੰ ਲਾ ਆਊਗਾ।
ਹਾਂਜੀ ਡੈਡੀ ਜੀ।
ਚਲੋ, ਤੇ ਹੋਰ ਭਾਈ ਤੂੰ ਖਾ ਲਈ ਰੋਟੀ ਰਾਟੀ ਤੈਂ?
ਹਾਂ ਡੈਡੀ ਜੀ, ਤੁਸੀਂ ਖਾ ਲਈ ਤਾਂ ਮੈਨੂੰ ਦੱਸਤਾ ਸੀ ਦੀਦੀ ਨੇ ਵੀ ਡੈਡੀ ਰੋਟੀ ਖਾਈ ਜਾਂਦੇ ਹੈਗੇ, ਤਾਂ ਮੈਂ ਫਿਰ ਤੁਹਾਨੂੰ ਦੇਖ ਕੇ ਵੀ ਹਾਂ ਖਾ ਲਈ, ਫਿਰ ਮੈਂ ਖਾਧੀ ਡੈਡੀ ਜੀ।
ਹੂੰ। ਅੱਛਾ, ਮੈਨੂੰ ਦੇਖ ਕੇ ਖਾਧੀ ਤੂੰ? ਇਹ ਤਾਂ ਮੈਨੂੰ ਗੱਲ ਸਮਝ ਨਹੀਂ ਆਈ ਕੋਈ।
ਫਿਰ ਤਾਂ ਹੀ ਤਾਂ ਤੁਹਾਨੂੰ ਕਾਲ ਲਾਈ ਹੈ ਡੈਡੀ ਜੀ, ਤੁਹਾਨੂੰ ਪਤਾ ਤਾਂ ਹੈ।
ਅੱਛਾ।
ਹੂੰ।
ਦੱਸੋ ਮੈਨੂੰ ਸਾਫ਼ ਸਾਫ਼ ਸ਼ਬਦਾਂ 'ਚ ਦੱਸ ਦਿਓ, ਮੈਨੂੰ ਨਹੀਂ ਭਾਈ ਹੁਣ ਬੁੜੇ ਬੰਦੇ ਨੂੰ ਕੀ ਪਤਾ, ਸਾਡੇ ਤੋਂ ਉਮਰ ਟੱਪ ਗਈ ਪਤੇ ਵਾਲੀ, ਹੁਣ ਕੀ ਆਉਣਾ ਤਾਂ ਅਸੀਂ ਬਸ ਸਵੇਰੇ ਉੱਠ ਕੇ ਪਾਠ ਕਰ ਲਈਦਾ, ਰੱਬ ਰੱਬ ਕਰਕੇ ਤੇ ਪੈ ਜਾਈਦਾ। ਹੂੰ।
ਹਾਂ ਡੈਡੀ ਜੀ, ਤੁਸੀਂ ਤਾਂ ਪਤਾ ਨਹੀਂ ਕੀ ਖੁਰਾਕਾਂ ਖਾਧੀਆਂ ਕੀ, ਤੁਸੀਂ ਤਾਂ ਬਹੁਤ ਯੰਗ ਪਏ ਹੋਗੇ, ਵਧੀਆ ਪਏ ਹੋਗੇ। ਹੂੰ।
ਅੱਛਾ ਜੀ, ਯੰਗ ਤਾਂ ਭਾਈ ਹੁਣ ਖੁਰਾਕਾਂ ਪਰ।
ਰੱਬ ਤੁਹਾਡੀ ਲੰਬੀ ਉਮਰ ਕਰੇ। ਮੈਂ ਤਾਂ ਪਰਮਾਤਮਾ ਦੇ ਤੜਕੇ ਉੱਠ ਕੇ ਤੁਹਾਡੀ ਹੀ ਦੁਆ ਮੰਗਦੀ ਹਾਂ। ਰਾਜਵੀਰ ਤਾਂ ਹਜੇ ਮੈਨੂੰ ਘੱਟ ਚੇਤੇ ਆਉਂਦਾ, ਉਹ ਰਹਿੰਦਾ ਨੀ ਨਾ ਡੈਡੀ ਜੀ ਮੇਰੇ ਕੋਲ, ਫਿਰ ਉਹ ਬਾਹਰ ਹੀ ਰਹਿੰਦਾ ਹੈਗਾ, ਕਦੇ ਦਿੱਲੀ, ਕਦੇ ਲੁਧਿਆਣੇ, ਕਦੇ ਕਿਤੇ ਕਦੇ ਕਿਤੇ, ਉਹ ਤਾਂ ਘੱਟ ਹੀ ਆਉਂਦਾ ਫਿਰ।
ਹਾਂ।
ਤੁਸੀਂ ਨੀ ਕੁਛ ਕਹਿੰਦੇ ਗੇ, ਫਿਰ ਕੰਮ ਵੀ ਆਇਆ ਹੈਗਾ, ਫਿਰ ਕਹਿ ਦਿੰਦਾ ਵੀ ਆਪਾਂ ਚੱਲੂਗਾ ਵੀ ਕਿਵੇਂ ਆਪਣਾ ਕਾਰੋਬਾਰ।
ਹਾਂ।
ਤੇ ਕੋਈ ਨੀ ਭਾਈ, ਉਹ ਤਾਂ ਤੂੰ ਜਦੋਂ ਸਿੱਧੀ ਗੱਲ ਹੀ ਮੇਰੇ ਨਾਲ ਕਰਨ ਲੱਗ ਗਈ ਤਾਂ ਫਿਰ ਮੈਂ ਵੀ, ਮੈਨੂੰ ਕੀ ਹੋਰ ਕੀ ਚਾਹੀਦਾ। ਬੁੱਢੇ ਬੰਦੇ ਨੂੰ ਜਦੋਂ ਐਡੀ ਸੋਹਣੀ ਨਾਰ ਮਿਲ ਜੇ ਤਾਂ ਫਿਰ ਬੁੱਢਾ ਹੋਰ ਕੀ ਭਾਲੂਗਾ? ਹੁਣ ਤਾਂ ਸੁਰਗ ਮਿਲ ਜੂ, ਹੁਣ ਤਾਂ ਮਰਿਆਂ ਨੂੰ ਸੁਰਗ ਕੀ, ਜਿਉਂਦੇ ਜੀ ਸੁਰਗ ਮਿਲ ਜੂ। ਮੈਨੂੰ ਤਾਂ ਲੋਕ ਮਰ ਕੇ ਸੁਰਗ ਭਾਲਦੇ ਆ। ਹੂੰ।
ਨਾ ਨਾ, ਮਰਨ ਤਾਂ ਤੁਹਾਡੇ ਡੈਡੀ ਜੀ ਦੁਸ਼ਮਣ ਇਹ ਜਿਹੀ ਗੱਲ ਤਾਂ ਨਾ ਕਰੋ ਤੁਸੀਂ, ਮੇਰੇ ਤਾਂ ਕਾਲਜਾ ਨਿਕਲ ਜਾਂਦਾ, ਤੁਸੀਂ ਇਹ ਗੱਲ ਨਾ ਕਰਿਆ ਕਰੋ।
ਨਹੀਂ ਨਹੀਂ ਭਾਈ, ਮੈਂ ਇਹ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਵੀ ਲੋਕ ਤਾਂ ਮਰ ਕੇ ਸੁਰਗ ਭਾਲਦੇ ਐ। ਜੇ ਮਨਦੀਪ ਨਾਲ ਮੇਰੀ ਗੱਲਬਾਤ ਹੋ ਗਈ ਤਾਂ ਇੱਥੇ ਜੰਨਤ ਹੈ ਮੇਰੇ ਤਾਂ, ਇੱਥੇ ਸੁਰਗ ਹੈ, ਹੋਰ ਮੈਨੂੰ ਕੀ ਚਾਹੀਦਾ।
ਤੇ ਡੈਡੀ ਜੀ।
ਹੂੰ। ਤੇ ਫੇਰ ਹੁਣ ਪਰ ਇੱਕ ਗੱਲ ਹੈ, ਹੁਣ ਇੱਕ ਪਿੰਡ ਦੀ ਸਰਪੰਚੀ ਮੇਰੇ ਕੋਲ ਹੈ, ਠੀਕ ਹੈ।
ਹਾਂਜੀ ਡੈਡੀ।
ਤੇ
ਹਾਂਜੀ, ਇਹ ਤਾਂ ਪਤਾ ਡੈਡੀ ਜੀ।
ਹੁਣ ਜੇ ਮੰਨ ਲਓ ਪਤਾ ਲੱਗ ਗਿਆ ਰਾਜਵੀਰ ਵਰਗੇ ਨੂੰ ਜਾਂ ਤੇਰੀ ਬੇਬੇ ਨੂੰ, ਤਾਂ ਫਿਰ ਔਖਾ ਹੋ ਜੂ ਨਾ ਗੱਲ, ਫਿਰ ਤੂੰ ਪਰਦਾ ਕੀ ਨਹੀਂ ਰੱਖਣਾ।
ਨਹੀਂ, ਸਰਪੰਚੀ ਨਾਲ ਤਾਂ ਉਹ ਤਾਂ ਕੀ ਮਤਲਬ ਹੋਇਆ ਡੈਡੀ ਜੀ, ਉਹ ਤਾਂ ਆਪਣੇ ਘਰ ਦੀ ਗੱਲ ਹੈ ਜੀ, ਬਾਹਰ ਤਾਂ ਕੀ ਗੱਲ ਜਾਊਗੀ ਇਹ। ਨਾ ਨਾ, ਇਹੋ ਜਿਹੀ ਗੱਲ ਤਾਂ ਤੁਸੀਂ ਨਾ ਸੋਚੋ ਤੇ ਆਪਣੇ ਅੰਦਰ ਹੀ ਅੰਦਰ ਗੱਲ ਰਹੂਗੀ ਬਸ।
ਹਾਂ। ਹੂੰ।
ਥੋੜ੍ਹੀ ਜਿਹੀ ਤੁਸੀਂ ਜਿਵੇਂ ਅੱਜ ਵੱਡੀ ਦੀਦੀ ਤੋਂ ਰੋਟੀ ਵਗੈਰਾ ਮੰਗ ਲਈ ਸੀ, ਵੈਸੇ ਤੁਸੀਂ ਬੇਬੇ ਤੋਂ, ਵੱਡੀ ਜਠਾਣੀ ਤੋਂ, ਮੰਮੀ ਤੋਂ, ਇਹਨਾਂ ਤੋਂ ਹੀ ਉਹ ਕਰਿਆ ਕਰੋ ਤੁਸੀਂ ਜ਼ਿਆਦਾ, ਹੈ ਨਾ।
ਹੂੰ।
ਮੈਨੂੰ ਘੱਟ ਹੀ ਬੁਲਾਇਆ ਫਿਰ ਕਾਹਨੂੰ ਕਿਸੇ ਨੂੰ ਕਿਉਂ ਹੋਊਗਾ।
ਹਾਂ, ਮੇਰੀ ਗੱਲ ਸੁਣੋ ਫਿਰ।
ਵੈਸੇ ਤਾਂ ਮੈਨੂੰ ਕਹਿ ਹੀ ਦਿੰਦੀ ਆ ਤੂੰ ਜ਼ਿਆਦਾ ਡੈਡੀ ਜੀ ਡੈਡੀ ਜੀ ਕਾਹਤੋਂ ਕਰਦੀ ਹੈਗੀ, ਸਾਰਾ ਦਿਨ ਰਾਜਵੀਰ ਦੀਆਂ ਗੱਲਾਂ ਘੱਟ ਕਰਦੀ ਹੈ, ਹੈ ਨਾ, ਡੈਡੀ ਦੀਆਂ ਗੱਲਾਂ ਵੱਧ ਕਰਦੀ ਹੈ।
ਉਹ ਤਾਂ
ਤਾਂ ਫਿਰ ਸ਼ੱਕ ਤਾਂ ਹੋ ਹੀ ਜਾਂਦਾ, ਪਰ ਮੈਂ ਕਹਿ ਦਿੰਦੀ ਹਾਂ ਵੀ ਨਹੀਂ, ਮੇਰੇ ਡੈਡੀ ਹੈ ਨਹੀਂ ਗੇ, ਤਾਂ ਕਰਕੇ ਵੀ ਮੈਂ ਉਹਨਾਂ ਦਾ ਜ਼ਿਆਦਾ ਕਰਦੀ ਹੈਗੀ।
ਹਾਂ,
ਪਰ ਉਹਨਾਂ ਨੂੰ ਕੀ ਪਤਾ ਹੈਗਾ ਵੀ ਮੈਂ ਕਿਉਂ ਕਰਦੀ ਹਾਂ।
ਹੁਣ ਤੂੰ ਫਿਰ ਉਹ ਤਾਂ ਚਲੋ ਪਰਦਾ ਰੱਖਣਾ ਪੈਂਦਾ ਨਾ ਭਾਈ, ਪਰਦਾ ਰੱਖਣਾ ਪੈਂਦਾ।
ਹਾਂ ਡੈਡੀ ਜੀ, ਤੁਸੀਂ ਸਿਆਣੇ, ਤੁਸੀਂ ਸਮਝਾ ਦਿਆ ਕਰੋ।
ਤੇ ਮਾਲ ਖਜ਼ਾਨਾ, ਮਾਲ ਖਜ਼ਾਨਾ ਭੋਜਨ ਤੇ ਇਸ਼ਕ ਮੁਹੱਬਤ ਨੂੰ ਪਰਦੇ ਵਿੱਚ ਹੀ ਰੱਖਣਾ ਪੈਂਦਾ ਭਾਈ, ਇਹ ਤਾਂ ਪਤਾ ਹੀ ਹੈ, ਤੂੰ ਸਮਝਦਾਰ ਹੈ, ਤੂੰ ਕਿਹੜਾ ਜਵਾਕੜੀ ਹੈ।
ਹਾਂਜੀ ਜੀ।
ਹੂੰ। ਤੇ ਬਾਕੀ ਮੇਰੀ ਗੱਲ ਸੁਣ।
ਤੁਸੀਂ ਅਗਰ ਕਮਰੇ 'ਚ ਆਏ ਤਾਂ ਮੈਂ ਆਵਾਂ ਤੁਹਾਡੇ ਕਮਰੇ 'ਚ ਕਿ ਤੁਸੀਂ ਆਉਂਗੇ?
ਨਹੀਂ, ਅੱਜ ਫਿਰ ਐਂ ਕਰ, ਮੇਰੀ ਗੱਲ ਸੁਣ, ਤੂੰ ਜਵਾਕਾਂ ਨੂੰ ਕਮਰੇ 'ਚ ਸਵਾ ਦੇ ਤੇ ਮੈਂ ਫਿਰ ਪੂਰਾ,
ਹਾਂਜੀ ਡੈਡੀ ਜੀ, ਸੁੱਤੇ ਪਏ ਹੈਗੇ, ਸੌਂ ਗਏ ਤਾਂ।
ਬਸ ਫਿਰ ਮੈਂ ਫਿਰ ਤਿਆਰ ਹੀ ਬੈਠਾ, ਤੂੰ ਤਾਂ ਮੂਡ ਬਣਾਤਾ ਮੇਰਾ, ਰੋਮ ਰੋਮ ਖੜਾ ਕਰਤਾ ਮੇਰਾ ਅੱਜ ਇਹੋ ਜਿਹੀਆਂ ਗੱਲਾਂ ਕਰਕੇ।
ਹਾਂਜੀ ਡੈਡੀ ਜੀ।
ਹੂੰ। ਫਿਰ ਪੂਰਾ
ਬਸ ਮੇਰੇ ਤੋਂ ਤਾਂ ਸਬਰ ਨਹੀਂ ਹੋ ਰਿਹਾ, ਮੈਂ ਦੇਖਾਂ ਥੋੜ੍ਹੇ ਜਿਹੇ ਬੱਚੇ ਬਾਹਰ ਕੁੰਡਾ ਲਾ ਕੇ ਤੇ ਮੈਂ ਆ ਜਾਊਂਗੀ ਤੁਹਾਡੇ ਕੋਲੇ। ਫਿਰ ਸਵੇਰੇ ਮੰਮੀ ਜੀ ਛੇਤੀ ਉੱਠ ਜਾਂਦੇ ਹੈਗੇ, ਦੀਦੀ ਜੀ ਵੀ ਜਲਦੀ ਉੱਠ ਜਾਂਦੇ ਆ, ਫਿਰ ਮੈਨੂੰ ਛੇਤੀ ਆਉਣਾ ਪਊਗਾ।
ਤੂੰ ਆ ਜਾ, ਹੁਣ ਵੱਜੇ ਹੈਗੇ 10 ਤੇ ਤੂੰ ਅੱਗੇ 10:30 10:45 ਆ ਜਾ ਤੇ 2 ਕੁ ਵਜੇ ਤੱਕ ਮੇਰੇ ਕੋਲੇ ਰੁਕੀ, ਆਪਾਂ ਵਧੀਆ ਨਜ਼ਾਰੇ ਲਵਾਂਗੇ।
2 ਵਜੇ ਤਾਂ ਨਹੀਂ ਡੈਡੀ ਜੀ, ਮੈਂ 3 ਵਜੇ ਤੱਕ ਰੁਕੂੰਗੀ ਤੁਹਾਡੇ ਕੋਲੇ। ਤੁਸੀਂ ਤਾਂ ਬਹੁਤ ਮਤਲਬ ਇੰਨੇ ਜਵਾਨ ਤੇ ਇੰਨੇ ਹੱਟੇ ਕੱਟੇ, ਤੁਹਾਡਾ ਸਰੀਰ, ਤੁਸੀਂ ਤਾਂ ਮਤਲਬ ਪਤਾ ਨਹੀਂ ਕਿੱਥੋਂ ਕਮਾਇਆ ਹੈਗਾ।
ਹੂੰ।
ਤੁਹਾਨੂੰ ਕੋਈ ਕਹਿੰਦਾ ਹੀ ਨਹੀਂ ਗਾ ਵੀ ਤੁਸੀਂ ਪੋਤੇ ਪੋਤੇ ਵਾਲਿਆਂ ਲੱਗਦਾ ਵੀ ਤੁਸੀਂ ਤਾਂ ਹਜੇ ਵਿਆਹੇ ਨਹੀਂ ਗੇ।
ਭਾਈ ਮੈਂ ਤੁਹਾਨੂੰ ਪਤਾ ਨੀ ਜਿੰਮ ਜਾਂਦਾ ਮੈਂ ਰੋਜ਼।
ਹੂੰ
ਹਾਂ ਡੈਡੀ ਜੀ, ਖੁਰਾਕ ਵੀ ਤੁਹਾਡੀ ਵਾਹਵਾ ਹੈਗੀ, ਪਤਾ ਹੀ ਹੈਗਾ, ਅਸੀਂ ਚੜਾਉਣੇ ਹੁੰਦੇ ਹੈਗੇ।
ਹੂੰ ਹੂੰ ਹੂੰ। ਚੱਲ ਤੂੰ ਨਾ ਜ਼ਿਆਦਾ ਨਾ ਇਹ ਨਾ ਲਾ, ਵਕਤ ਨਾ ਲਾ, ਸਬਰ ਮੇਰਾ ਵੀ ਟੁੱਟਿਆ ਪਿਆ ਤੇ ਭੱਜ ਕੇ ਆ ਜਾ ਕਮਰੇ 'ਚ ਉੱਠ ਕੇ ਕਰਕੇ ਫਲਾਈ ਆਵਾਂ ਜੇ ਮੈਂ ਬੁਲਾਵਾਂ, ਹਨਾ, ਭੱਜਿਆ ਬਸ।
ਹਾਣ ਦੀ ਦਾ ਨਹੀਂ ਡੈਡੀ ਜੀ।
ਉਹ ਮੇਰੀ ਗੱਲ ਸੁਣ, ਜਦੋਂ ਪਿਆਰ ਹੁੰਦਾ ਨਾ, ਪਿਆਰ ਦੇ ਵਿੱਚ ਰੂਹਾਂ ਹਾਣ ਦੀਆਂ ਹੀ ਹੁੰਦੀਆਂ। ਜਦੋਂ ਸਮਝਿਆ ਕਰ ਤੂੰ ਹੌਲੀ ਹੌਲੀ, ਹੌਲੀ ਹੌਲੀ ਸਮਝੇਗੀ ਮੇਰੇ ਨਾਲ ਰਹਿ ਕੇ, ਠੀਕ ਹੈ ਨਾ?
ਹਾਂ ਡੈਡੀ ਜੀ।
ਬਸ ਠੀਕ ਹੈ, ਭੱਜਿਆ ਫਿਰ ਆ ਜਾ।
ਆਉਣੀ ਹੈ ਡੈਡੀ ਜੀ।
ਓਕੇ।
ਆਉਣੀ ਥੋੜ੍ਹਾ।